ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਡਾਈਟ ਦੇ ਉੱਤੇ ਗੱਲ ਚੱਲ ਰਹੀ ਹੈ। ਖਾਣੇ ਦੇ ਜਿਹੜੇ ਭਾਗ ਹੈਗੇ ਨੇ, ਉਹਨਾਂ ਚੋਂ ਅਸੀਂ ਦੋ ਖਾਣੇ ਦੇ ਉੱਤੇ ਗੱਲ ਕਰ ਚੁੱਕੇ ਹਾਂ। ਪਹਿਲਾਂ ਗੱਲ ਕੀਤੀ ਸੀ ਪ੍ਰੋਟੀਨ ਵਾਲੇ ਸੋਰਸ ਦੇ ਉੱਤੇ ਤੇ ਪਿਛਲੀ ਵਾਰੀ ਕੀਤੀ ਸੀ ਕਾਰਬੋਹਾਈਡਰੇਟ ਦੇ ਸੋਰਸ ਤੇ। ਅੱਜ ਗੱਲ ਕਰਾਂਗੇ ਫੈਟ ਦੇ ਉੱਤੇ। ਅਸੀਂ ਸਾਰੇ ਆਪਣੇ ਘਰਾਂ 'ਚ ਘਿਓ, ਮੱਖਣ, ਫਿਰ ਤੇਲ ਕੋਈ ਨਾ ਕੋਈ ਇਸਤੇਮਾਲ ਕਰਦੇ ਹਾਂ। ਹਾਂਜੀ, ਅੱਜ ਸਾਰੀ ਗੱਲ ਤੁਹਾਨੂੰ ਦੱਸਾਂਗਾ, ਸਭ ਕੁਝ ਦੱਸਾਂਗਾ। ਹਾਂਜੀ, ਕਿਹੜਾ ਚੰਗਾ ਹੈ, ਕਿਹੜਾ ਮਾੜਾ ਹੈ, ਕਿਹਦਾ ਕੀ ਅਸਰ ਹੈ, ਉਹ ਸਾਰੇ ਅਸੀਂ ਜਾਣਾਂਗੇ ਅੱਜ। ਸੋ ਜਿਹੜੀਆਂ ਨੇ ਫੈਟਸ, ਫੈਟ ਮੇਜਰ ਸਰੀਰ ਨੂੰ ਊਰਜਾ ਦੇਣ ਵਾਸਤੇ ਹੈ, ਇੱਕ ਫਿਊਲ ਦੀ ਤਰ੍ਹਾਂ ਇਹਨਾਂ ਨੇ ਕੰਮ ਕਰਨਾ ਹੁੰਦਾ ਆ। ਤੇ ਫੈਟ ਜਿਹੜੀ ਹੈ ਇਹ ਚਾਰ ਭਾਗਾਂ 'ਚ ਵੰਡੀ ਹੋਈ ਹੈ, ਚਾਰ ਤਰ੍ਹਾਂ ਦੀ ਫੈਟ ਹੁੰਦੀ ਹੈ। ਇੱਕ ਹੁੰਦੀ ਹੈ ਸੈਚੂਰੇਟਡ ਫੈਟੀ ਐਸਿਡ, ਉਹ ਫੈਟ ਜਿਹੜੀ ਠੰਡ ਦੇ ਵਿੱਚ ਜੰਮ ਜਾਂਦੀ ਆ, ਉਹਦੇ 'ਚ ਘਿਓ ਆ ਜਾਂਦਾ, ਮੱਖਣ ਆ ਜਾਂਦਾ, ਜਾਨਵਰਾਂ ਦੀ ਚਰਬੀ ਆ ਜਾਂਦੀ ਹੈ, ਫਿਰ ਨਾਰੀਅਲ ਦਾ ਤੇਲ ਆ ਜਾਂਦਾ। ਇਹ ਜਿਹੜੇ ਨੇ ਥੋੜਾ ਹੀ ਟੈਂਪਰੇਚਰ ਠੰਡਾ ਹੋ ਜਾਏ ਤੇ ਜੰਮ ਜਾਂਦੇ ਨੇ, ਇਹਨਾਂ ਨੂੰ ਸੈਚੂਰੇਟਡ ਫੈਟ ਕਿਹਾ ਜਾਂਦਾ। ਊਰਜਾ ਦੇਣ ਦਾ ਕੰਮ ਹੈ ਇਹਦਾ, ਥੋੜਾ ਬਹੁਤਾ ਸਰੀਰ 'ਚ ਕੰਮ ਹੈਗਾ ਆ, ਲੇਕਿਨ ਮੇਜਰ ਕੰਮ ਜਿਹੜਾ ਅਗਲਾ ਫੈਟ ਹੁੰਦੀ ਹੈ ਉਹਨੂੰ ਕਹਿੰਦੇ ਨੇ ਮੋਨੋ ਅਨਸੈਚੂਰੇਟਡ ਫੈਟ, ਜਿਹੜੀ ਕਾਫੀ ਠੰਡੇ ਟੈਂਪਰੇਚਰ ਦੇ ਵਿੱਚ ਵੀ ਨਹੀਂ ਜੰਮਦੀ, ਜ਼ੀਰੋ ਡਿਗਰੀ ਤੇ ਵੀ ਲੈ ਜਾਓ ਤੇ ਨਹੀਂ ਜੰਮਦੀ। ਫਿਰ ਆਉਂਦੀਆਂ ਨੇ ਅਗਲੀਆਂ ਫੈਟਸ ਜਿਨ੍ਹਾਂ ਨੂੰ ਕਹਿੰਦੇ ਨੇ ਪੋਲੀ ਅਨਸੈਚੂਰੇਟਡ ਫੈਟ, ਜਿਹੜੀ ਕਿਸੇ ਵੀ ਟੈਂਪਰੇਚਰ ਤੇ ਨਹੀਂ ਜੰਮਦੀ। ਠੀਕ ਹੈ, ਪੋਲੀ ਅਨਸੈਚੂਰੇਟਡ ਫੈਟ। ਸੋ ਇਹਦੇ ਚ ਸਰੋਂ ਦਾ ਤੇਲ ਵੀ ਆ ਜਾਂਦਾ ਹੈ, ਅਲਸੀ ਦਾ ਤੇਲ ਆ ਜਾਂਦਾ ਹੈ, ਠੀਕ ਹੈ, ਠੰਡੇ ਸਮੁੰਦਰ ਦੀਆਂ ਮੱਛੀਆਂ ਦਾ ਤੇਲ ਆ ਜਾਂਦਾ ਹੈ। ਇਹ ਕੁਝ ਤੇਲ ਐਸੇ ਨੇ ਜਿਹੜੇ ਕਿਸੇ ਵੀ ਟੈਂਪਰੇਚਰ 'ਚ ਨਹੀਂ ਜੰਮਦੇ। ਇਹ ਜਿਹੜੇ ਪੋਲੀ ਅਨਸੈਚੂਰੇਟਡ ਫੈਟ ਨੇ, ਇਹਨਾਂ ਨੂੰ ਫਿਰ ਦੋ ਭਾਗਾਂ 'ਚ ਵੰਡਿਆ ਜਾਂਦਾ ਹੈ। ਇੱਕ ਹੈਗੇ ਨੇ ਓਮੇਗਾ ਥ੍ਰੀ ਫੈਟੀ ਐਸਿਡ ਤੇ ਇੱਕ ਨੇ ਓਮੇਗਾ ਛੇ ਫੈਟੀ ਐਸਿਡ। ਸਾਡੇ ਸਰੀਰ ਵਾਸਤੇ ਜਿਹੜੇ ਮੁੱਖ ਰੂਪ 'ਚ ਚਾਹੀਦੇ ਨੇ ਉਹ ਓਮੇਗਾ ਛੇ ਤੇ ਓਮੇਗਾ ਤਿੰਨ ਚਾਹੀਦੇ ਨੇ, ਯਾਨੀ ਕਿ ਪੋਲੀ ਅਨਸੈਚੂਰੇਟਡ ਫੈਟ ਜਿਹੜੀਆਂ ਨੇ ਉਹ ਸਾਡੇ ਸਰੀਰ ਵਾਸਤੇ ਸਭ ਤੋਂ ਬੈਸਟ ਹੁੰਦੀਆਂ ਨੇ। ਤੇ ਇਹਨਾਂ ਦੀ ਜਿਹੜੀ ਰੇਸ਼ੋ ਹੈ ਉਹ ਚਾਹੀਦੀ ਹੈ ਚਾਰ ਅਨੁਪਾਤ ਇੱਕ, ਯਾਨੀ ਕਿ ਚਾਰ ਹਿੱਸੇ ਓਮੇਗਾ ਛੇ ਫੈਟਾਂ ਤੇ ਇੱਕ ਹਿੱਸਾ ਓਮੇਗਾ ਤਿੰਨ ਫੈਟ, ਫੇਰ ਸਾਡਾ ਸਰੀਰ ਫਿਟ ਰਹਿੰਦਾ ਹੈ। ਲੇਕਿਨ ਸਾਡਾ ਹਿੰਦੁਸਤਾਨ 'ਚ ਇਹਨਾਂ ਫੈਟਸ ਦਾ ਜਿਹੜਾ ਹੈਗਾ ਆ ਰੇਸ਼ੋ, ਉਹ ਹੈਗਾ ਆ ਤੀਹ ਅਨੁਪਾਤ ਇੱਕ, ਯਾਨੀ ਕਿ ਅਸੀਂ ਤੀਹ ਹਿੱਸੇ ਓਮੇਗਾ ਛੇ ਫੈਟਾਂ ਲੈਂਦੇ ਆ, ਓਮੇਗਾ ਤਿੰਨ ਫੈਟਸ ਅਸੀਂ ਨਾ ਮਾਤਰ ਨੂੰ ਲੈਂਦੇ ਆ।
ਜਦ ਕਿ ਓਮੇਗਾ ਥ੍ਰੀ ਫੈਟ ਸੱਠ ਪਰਸੈਂਟ ਤੁਹਾਡਾ ਦਿਮਾਗ ਇਹਦਾ ਹੀ ਬਣਦਾ। ਤੁਹਾਡੇ ਸਰੀਰ ਦੀ ਜਿਹੜੇ ਹਰ ਇੱਕ ਸੈੱਲ ਦੀ ਬਾਹਰੀ ਝਿੱਲੀ ਹੈ, ਉਹਦੇ ਚ ਮੇਜਰ ਓਮੇਗਾ ਥ੍ਰੀ ਹੈ, ਥੋੜਾ ਬਹੁਤ ਓਮੇਗਾ ਛੇ ਹੈ, ਜ਼ਿਆਦਾ ਓਮੇਗਾ ਥ੍ਰੀ ਹੈ। ਇਹ ਇਹਨਾਂ ਦੇ ਰੋਲ ਨੇ। ਥੋੜਾ ਬਹੁਤ ਜਿਵੇਂ ਜੋੜਾਂ 'ਚ ਕਾਰਟਲੇਜ ਬਣਾਉਣ 'ਚ ਮੇਜਰਲੀ ਪ੍ਰੋਟੀਨ ਹੈ ਉੱਥੇ, ਲੇਕਿਨ ਥੋੜਾ ਬਹੁਤ ਉਹਨਾਂ ਨੂੰ ਲੁਬਰੀਕੇਟ ਕਰਨ ਦਾ ਕੰਮ ਇਹਦਾ ਹੈਗਾ ਆ। ਸੋ ਇਹ ਸਾਡੇ ਸਰੀਰ 'ਚ ਇਹਨਾਂ ਦੇ ਰੋਲ ਨੇ ਜਿਹੜਾ, ਤੇ ਕਿਹੜੀ ਫੈਟ ਚੰਗੀ ਹੈ ਤੇ ਕਿਹੜੀ ਮਾੜੀ ਹੈ। ਇਹ ਅਗਰ ਤੁਸੀਂ ਓਮੇਗਾ ਛੇ ਤੇ ਓਮੇਗਾ ਥ੍ਰੀ ਦਾ ਸਹੀ ਬੈਲੈਂਸ ਕਰਨਾ ਆ, ਤੇ ਉਹਦੇ ਵਾਸਤੇ ਬੈਸਟ ਹੁੰਦੇ ਨੇ ਅਲਸੀ ਦਾ ਤੇਲ, ਅਖਰੋਟ ਦਾ ਤੇਲ, ਬਦਾਮ ਚੋਂ ਮਿਲਣ ਵਾਲਾ ਤੇਲ। ਇਹਨਾਂ 'ਚ ਇਹ ਬੈਲੈਂਸ ਨੇ। ਇਹ ਇਹ ਜਿਹੜੇ ਤੇਲ ਨੇ, ਇਹਨਾਂ ਤੇਲਾਂ ਚੋਂ ਤੁਸੀਂ ਅਗਰ ਵਰਤਦੇ ਹੋ ਤੇ ਬੈਸਟ ਰਹਿੰਦੇ ਨੇ ਤੁਹਾਨੂੰ ਜ਼ਿਆਦਾ। ਤੇ ਲੈਣਾ ਕਿੰਨਾ ਆ? ਮੇਜਰ ਤੁਹਾਨੂੰ ਦੱਸਿਆ ਕਿ ਇਹ ਰੋਲ ਇਹਦਾ ਕੀ ਹੈ, ਊਰਜਾ ਪੈਦਾ ਕਰਨਾ। ਇੱਕ ਗ੍ਰਾਮ ਕੋਈ ਵੀ ਤੇਲ ਹੈ, ਚਾਹੇ ਦੇਸੀ ਘਿਓ ਹੈ, ਚਾਹੇ ਤੇਲ ਹੈ, ਉਹਦੇ ਚ ਨੌਂ ਕੈਲਰੀਆਂ ਹੁੰਦੀਆਂ ਨੇ। ਸਾਡੇ ਜਿਹੜੇ ਪੁਰਾਣੇ ਬਜ਼ੁਰਗ ਸੀ, ਉਹਨਾਂ ਨੇ ਫਿਰ ਆ ਜਾਂਦਾ ਕਿ ਉਹ ਅੱਠ ਤੋਂ ਦਸ ਘੰਟੇ ਸਖਤ ਮਿਹਨਤ ਕਰਦੇ ਸੀ, ਇਸ ਕਰਕੇ ਉਹਨਾਂ ਨੂੰ ਜ਼ਿਆਦਾ ਊਰਜਾ ਦੀ ਲੋੜ ਸੀ, ਯਾਨੀ ਕਿ ਈਂਧਨ ਜਿਹੜਾ ਸੀ ਜ਼ਿਆਦਾ ਬਲਦਾ ਸੀ। ਇਸ ਕਰਕੇ ਉਹ ਜ਼ਿਆਦਾ ਘਿਓ ਖਾ ਲੈਂਦੇ ਸੀ, ਜ਼ਿਆਦਾ ਤੇਲ ਖਾ ਲੈਂਦੇ ਸੀ, ਕੋਈ ਪ੍ਰੋਬਲਮ ਨਹੀਂ ਸੀ ਕਿਉਂਕਿ ਬਲ ਜਾਂਦਾ ਸੀ। ਅੱਜ ਕੱਲ੍ਹ ਸਾਡੇ ਕੋਲ ਮਿਹਨਤ ਹੈ ਨਹੀਂ, ਮਿਹਨਤ ਦੇ ਕੰਮ ਮਸ਼ੀਨਾਂ ਕੋਲ ਨੇ। ਸੋ ਇਸ ਕਰਕੇ ਕੋਈ ਵੀ ਫੈਟ ਜਿਹੜੀ ਹੈ ਉਹ ਊਰਜਾ ਵਾਸਤੇ ਸਾਡੀ ਘੱਟ ਇਸਤੇਮਾਲ ਹੋ ਰਹੀ ਹੈ, ਜਿਹਦਾ ਨਤੀਜਾ ਇਹ ਹੁੰਦਾ ਹੈ ਕਿ ਇਹ ਜਿਹੜੀਆਂ ਫੈਟਸ ਨੇ ਸਰੀਰ 'ਚ ਇਕੱਠੀਆਂ ਹੋ ਜਾਂਦੀਆਂ ਨੇ ਤੇ ਫੇਰ ਸਾਨੂੰ ਬਹੁਤ ਸਾਰੇ ਨੁਕਸਾਨ ਕਰਦੀਆਂ ਨੇ। ਜਦੋਂ ਵੀ ਕਿਸੇ ਨੂੰ ਬੀਪੀ ਵਧਣ ਲੱਗ ਪੈਂਦਾ, ਹਾਰਟ ਦੀ ਪ੍ਰੋਬਲਮ ਹੋ ਜਾਂਦੀ, ਤੇ ਡਾਕਟਰ ਫਿਰ ਕੀ ਮਨਾ ਕਰਦਾ ਸਭ ਤੋਂ ਪਹਿਲਾਂ? ਘਿਓ ਨਾ ਖਾਓ, ਤੇਲ ਨਾ ਖਾਓ, ਤਲੀਆਂ ਚੀਜ਼ਾਂ ਨਾ ਖਾਓ, ਸਭ ਤੋਂ ਪਹਿਲਾਂ ਇਹੋ ਹੀ ਹੁੰਦੀਆਂ ਨਾ। ਕਾਰਨ ਕੀ ਹੈ ਕਿ ਇਹਨਾਂ ਫੈਟਸ ਦੇ ਕਰਕੇ ਜਦੋਂ ਅਸੀਂ ਬਰਨ ਨਹੀਂ ਕਰ ਪਾ ਰਹੇ ਤੇ ਇਹ ਚਰਬੀ ਸਰੀਰ ਬਣ ਕੇ ਸਰੀਰ 'ਚ ਇਕੱਠੀਆਂ ਹੋਣ ਜਾਂਦੀਆਂ ਜਾਂਦੀਆਂ ਨੇ, ਤੇ ਜਿੰਨੀ ਚਰਬੀ ਸਰੀਰ 'ਚ ਬਣਦੀ ਜਾਏਗੀ, ਇਹ ਦੋ ਤਰ੍ਹਾਂ ਦੀ ਫੈਟ ਹੁੰਦੀ ਹੈ, ਇੱਕ ਵਿਸਰਲ ਅੰਦਰ ਫੈਟ, ਇੱਕ ਹੁੰਦੀ ਹੈ ਬਾਹਰ ਚਮੜੀ ਦੇ ਵਿੱਚ ਫੈਟ। ਬਾਹਰਲੀ ਚਮੜੀ ਵਾਲੀ ਵੀ ਨੁਕਸਾਨਦੇਹ, ਉਹ ਮੋਟਾਪਾ ਦਿਖਾਉਂਦੀ ਹੈ। ਅੰਦਰਲੀ ਚਰਬੀ ਜਿਹੜੀ ਆ ਉਹ ਫਿਰ ਖੂਨ ਦੀਆਂ ਨਾੜੀਆਂ ਦੇ ਵਿੱਚ ਬਲੋਕੇਜ ਪੈਦਾ ਕਰਦੀ ਹੈ। ਕਦੇ ਤੁਸੀਂ ਸੁਣਿਆ ਹੋਵੇਗਾ ਕਿਸੇ ਦਾ ਫੈਟੀ ਲੀਵਰ ਹੋ ਗਿਆ, ਕਿਸੇ ਦੀਆਂ ਕਿਡਨੀਆਂ ਨੇ ਘੱਟ ਕੰਮ ਕਰਨਾ ਸ਼ੁਰੂ ਕਰ ਦਿੱਤਾ, ਉਹਦੀਆਂ ਕਿਡਨੀਆਂ ਫੇਲ ਹੋ ਗਈਆਂ। ਇਹ ਜਿਹੜੀਆਂ ਫੈਟਸ ਨੇ ਅੰਦਰ ਅੰਗਾਂ ਦੇ ਉੱਤੇ ਜਾ ਕੇ ਇਹ ਕੰਮ, ਯਾਨੀ ਕਿ ਉਹਨਾਂ ਦੇ ਸੈੱਲਾਂ ਤੱਕ ਜਿਹੜੀ ਪੋਸ਼ਣ ਦੀ ਸਪਲਾਈ ਹੈ, ਆਕਸੀਜਨ ਦੀ ਸਪਲਾਈ ਹੈ, ਉਹਨੂੰ ਰੋਕਣ ਲੱਗ ਪੈਂਦੀਆਂ ਨੇ। ਇਸ ਕਰਕੇ ਅੱਜ ਦੀ ਡੇਟ ਵਿੱਚ ਬੜਾ ਜ਼ਰੂਰੀ ਹੈ ਕਿ ਇਹਨਾਂ ਨੂੰ ਲਿਮਟ 'ਚ ਖਾਧਾ ਜਾਵੇ, ਬਹੁਤ ਥੋੜੀ ਮਾਤਰਾ 'ਚ ਖਾਧਾ ਜਾਏ, ਤੇ ਉਹਦੇ 'ਚ ਵੀ ਜਿਹੜੀਆਂ ਖਾਣੀਆਂ ਨੇ ਅਸੀਂ ਓਮੇਗਾ ਥ੍ਰੀ ਫੈਟਸ ਖਾ ਲਈਏ, ਓਮੇਗਾ ਥ੍ਰੀ, ਕਿਉਂਕਿ ਇਹ ਸਰੀਰ ਵਾਸਤੇ ਜ਼ਰੂਰੀ ਆ, ਇਹ ਦੇਣਾ ਹੀ ਪੈਣਾ, ਕਿਉਂਕਿ ਜਿਹੜੇ ਤੁਹਾਡੇ ਸਰੀਰ 'ਚ ਦੋ ਸੌ ਕਰੋੜ ਸੈੱਲ ਬਣਦਾ ਜਾਂ ਬ੍ਰੇਨ ਦੇ ਸੈੱਲ ਵੀ ਜਿਹੜੇ ਨੇ, ਉਹਨਾਂ ਨੇ ਤੰਦਰੁਸਤ ਰਹਿਣ ਵਾਸਤੇ ਓਮੇਗਾ ਥ੍ਰੀ ਫੈਟਸ ਬੜੀਆਂ ਜ਼ਰੂਰੀ ਨੇ। ਉਹਨਾਂ ਦੀ ਮਾਤਰਾ ਸਹੀ ਹੋਵੇ ਤੇ ਓਮੇਗਾ ਛੇ, ਓਮੇਗਾ ਨੌਂ ਸਾਨੂੰ ਨਹੀਂ ਚਾਹੀਦੀਆਂ, ਉਹ ਅਸੀਂ ਘੱਟ ਕਰ ਲਈਏ। ਅੱਗੇ ਤੁਹਾਨੂੰ ਇੱਕ ਅੱਜ ਕਮਾਲ ਦੀ ਜਾਣਕਾਰੀ ਮੈਂ ਦੇਣੀ ਹੈ, ਉਹ ਮੇਨ ਹੈ ਕਿ ਜਿਹੜੀ ਫੈਟ ਹੈ ਉਹ ਤਿੰਨ ਰੂਪ ਦੇ ਵਿੱਚ ਤੁਹਾਡੇ ਕੋਲ ਹੁੰਦੀ ਆ, ਤਿੰਨ ਰੂਪ ਦੇ ਵਿੱਚ। ਇੱਕ ਹੈ ਜਿਸ ਰੂਪ 'ਚ ਕੁਦਰਤ ਨੇ ਦਿੱਤੀ ਆ, ਕੁਦਰਤ ਨੇ ਕਿਸ ਰੂਪ ਚ ਦਿੱਤੀ ਹੈ ਫੈਟ ਤੁਹਾਨੂੰ? ਜੇ ਮਾਂ ਦਾ ਤੇ ਦੁੱਧ ਦਿੱਤਾ, ਉਹਨੇ ਵਿੱਚੋਂ ਘਿਓ ਕੱਢ ਕੇ ਤੇ ਨਹੀਂ ਦਿੱਤਾ, ਘਿਓ ਅਸੀਂ ਕੱਢਿਆ। ਉਹਨੇ ਜੇ ਅਲਸੀ ਦਿੱਤੀ ਹੈ ਤੇ ਅਲਸੀ ਦਿੱਤੀ ਹੈ, ਉਹਨੇ ਤੇਲ ਨਹੀਂ ਕੱਢ ਕੇ ਦਿੱਤਾ ਉਹਦਾ। ਬਦਾਮ ਦਿੱਤੇ ਹੈ, ਅਖਰੋਟ ਦਿੱਤੇ ਹੈ, ਤਿਲ ਦਿੱਤੇ ਨੇ, ਜਿਸ ਵੀ ਚੀਜ਼, ਮੂੰਗਫਲੀ ਦਿੱਤੀ ਹੈ, ਜੋ ਵੀ ਦਿੱਤਾ ਉਹਦੇ ਵਿੱਚ ਤੇਲ ਤੇਲ ਜਿਹੜਾ ਉਹ ਲੁਕਾ ਕੇ ਦਿੱਤਾ। ਇੱਕ ਉਹ ਰੂਪ ਹੈਗਾ, ਇੱਕ ਉਹ ਰੂਪ ਹੈ ਜਿਹੜਾ ਅਸੀਂ ਕੱਢ ਲੈਨੇ ਆ, ਤੇਲ ਕੱਢ ਲਿਆ, ਕਿਸੇ ਵੀ ਚੀਜ਼ ਦਾ ਕੱਢ ਲਿਆ। ਤੇ ਤੀਜਾ ਉਹ ਰੂਪ ਹੈ ਜਿਸ ਰੂਪ 'ਚ ਅਸੀਂ ਜ਼ਿਆਦਾ ਖਾਂਦੇ ਆ, ਗਰਮ ਕਰਕੇ ਤੜਕਾ ਲਾਉਣਾ ਜਾਂ ਕੋਈ ਚੀਜ਼ ਤਲਣੀ ਹੈ ਤੇ ਅਸੀਂ ਫਿਰ ਉਹ ਤੇਲ ਨੂੰ ਗਰਮ ਕਰਦੇ ਆ। ਹੁਣ ਇਹਨਾਂ ਤਿੰਨਾਂ ਤੇਲਾਂ ਦੇ ਵਿੱਚ ਕੀ ਅੰਤਰ ਆ ਜਾਂਦਾ ਆ, ਇਹ ਤੁਸੀਂ ਸਮਝਣਾ। ਨੰਬਰ ਇੱਕ, ਤੁਸੀਂ ਘਰ ਇਹ ਪ੍ਰੈਕਟੀਕਲ ਕਰਿਓ, ਚਾਹੇ ਮੂੰਗਫਲੀ, ਬਦਾਮ, ਤਿਲ, ਅਲਸੀ, ਸਭਨਾਂ 'ਚ ਤੇਲ ਹੈਗਾ ਨਾ, ਉਹਨਾਂ ਨੂੰ ਪਹਿਲਾਂ ਪਾਣੀ 'ਚ ਭਿਉਂ ਦਿਓ ਤੇ ਫਿਰ ਉਹਨਾਂ ਨੂੰ ਮਿਕਸੀ 'ਚ ਰਗੜਿਓ। ਰਗੜ ਕੇ ਨਾ ਤੇ ਉਹ ਵਿੱਚੋਂ ਕੱਢ ਲਿਓ ਮਿਕਸੀ 'ਚੋਂ, ਤੇ ਫਿਰ ਮਿਕਸੀ ਨੂੰ ਧੋਇਓ, ਉਹ ਬਿਲਕੁਲ ਤੇਲ ਨਹੀਂ ਲੱਗਣਾ ਉਹਦੇ ਨਾਲ। ਐ ਇਸ ਤਰ੍ਹਾਂ ਸਾਫ਼ ਹੋ ਜਾਣੀ ਹੈ ਜਿਵੇਂ ਨਾ ਤੁਸੀਂ ਵਿਮ ਪਾ ਕੇ ਸਾਫ਼ ਕੀਤੀ ਆ, ਵਿਮ ਬਾਰ ਲਾ ਕੇ, ਬਿਲਕੁਲ ਵੀ ਤੇਲ ਨਹੀਂ ਚਿਪਕਣਾ। ਉਹ ਹੈ ਕੁਦਰਤ ਦੇ ਰੂਪ, ਜਿਸ ਰੂਪ 'ਚ ਕੁਦਰਤ ਨੇ ਤੇਲ ਦਿੱਤਾ ਉਸ ਰੂਪ 'ਚ ਆ ਉਹ ਕੰਪਲੀਟ ਪ੍ਰੋਟੀਨ ਦੇ ਨਾਲ, ਫਾਈਬਰ ਦੇ ਨਾਲ ਬਾਉਂਡ ਕਰਕੇ ਤੇਲ ਦਿੱਤਾ ਹੋਇਆ। ਦੂਸਰਾ ਆ, ਅਸੀਂ ਤੇਲ ਕੱਢ ਲਿਆ, ਜਿਹੜਾ ਤੇਲ ਘਰ 'ਚ ਕੋਈ ਵੀ ਆ ਉਹਨੂੰ ਕਿਸੇ ਕੌਲੀ 'ਚ ਪਾਇਓ, ਉਹ ਕੌਲੀ 'ਚੋਂ ਕੱਢ ਦਿਓ ਤੇ ਫਿਰ ਦੇਖਿਓ ਉਹ ਕੌਲੀ, ਉਹਨੂੰ ਪਾਣੀ ਨਾਲ ਧੋਇਓ, ਉਹ ਸਾਫ਼ ਨਹੀਂ ਹੋਣਾ, ਉਹ ਉਹ ਫੈਟ ਉਹਦੇ ਨਾਲ ਚਿਪਕ ਜਾਣੀ ਆ। ਹਾਂਜੀ, ਉਹਨੇ ਸਾਫ਼ ਨਹੀਂ ਹੋਣਾ। ਹੁਣ ਤੀਜੀ ਫੈਟ ਹੈ ਜਿਹੜੀ ਗਰਮ ਹੋ ਜਾਂਦੀ ਆ, ਜਦੋਂ ਤੇਲ ਨੂੰ ਤੁਸੀਂ ਗਰਮ ਕਰਦੇ ਹੋ ਤੇ ਗਰਮ ਤੇਲ ਜਿਹੜਾ ਹੋ ਜਾਂਦਾ ਆ, ਕੋਈ ਵੀ ਤੇਲ ਜਦੋਂ ਗਰਮ ਹੋ ਜਾਂਦਾ ਹੈ ਤੇ ਉਹ ਉਹਦਾ ਕੀ ਹਾਲ ਹੁੰਦਾ ਆ। ਫਿਰ ਤੁਸੀਂ ਕਦੇ ਆਪਣੀ ਚਿਮਨੀ ਵੱਲ ਦੇਖੋ ਜਾਂ ਜਿਹੜਾ ਕਿਚਨ ਦੇ ਵਿੱਚ ਐਗਜ਼ੌਸਟ ਫੈਨ ਲੱਗਾ ਹੁੰਦਾ ਹੈ, ਉਹਦੇ ਉੱਤੇ ਜਿਹੜੀ ਚਿਪਚਿਪਾਹਟ ਇਕੱਠੀ ਹੁੰਦੀ ਆ, ਉਹ ਡਿਟਰਜੈਂਟ ਨਾਲ ਵੀ ਸਾਫ਼ ਨਹੀਂ ਹੁੰਦੀ, ਇੰਨੀ ਚਿਪਚਿਪੀ ਹੁੰਦੀ ਆ ਉਹ। ਉਹ ਕੀ ਹੈ? ਜਿਹਨੂੰ ਅੱਜ ਕੱਲ੍ਹ ਕਹਿੰਦੇ ਨੇ ਟ੍ਰਾਈਗਲਿਸਰਾਈਡ ਜਾਂ ਕਹਿੰਦੇ ਨੇ ਕੋਲੇਸਟ੍ਰੋਲ, ਜਿਹੜੀ ਤੁਹਾਡੀਆਂ ਖੂਨ ਦੀਆਂ ਨਾੜੀਆਂ 'ਚ ਜਾ ਕੇ ਜੰਮਦਾ ਇਸ ਤਰ੍ਹਾਂ ਕਿ ਕੁਝ ਵੀ ਪਾ ਲਓ ਸਾਫ਼ ਨਹੀਂ ਹੋ ਸਕਦਾ। ਹੁਣ ਤੁਸੀਂ ਤੇਲ ਕਿਸ ਰੂਪ 'ਚ ਖਾਓਗੇ? ਕੀ ਇਤਨਾ ਹੀ ਕੱਚਾ ਪੀ ਲੋਗੇ ਤੇ ਤਾਂ ਵੀ ਦੀਵਾਰਾਂ ਨਾਲ ਚਿਪਕੇਗਾ? ਚਿਪਕੇਗਾ ਨਾ। ਹੁਣ ਸਰੀਰ ਦੇ ਵਿੱਚ ਤੁਸੀਂ ਡਿਟਰਜੈਂਟ ਤੇ ਪਾ ਨਹੀਂ ਪਾਉਣਾ, ਜਾਂ ਤੁਸੀਂ ਤਿਲ, ਅਲਸੀ, ਬਦਾਮ, ਅਖਰੋਟ, ਮੂੰਗਫਲੀ ਦੇ ਰੂਪ 'ਚ ਹੀ ਖਾ ਲੋਗੇ, ਮਿਲ ਗਿਆ ਉੱਥੋਂ ਵੀ ਮਿਲ ਜੇਗਾ, ਜਾਂ ਤੁਸੀਂ ਉਹਨੂੰ ਗਰਮ ਕਰਕੇ ਤੜਕੇ ਲਾ ਕੇ ਤਲ ਕੇ ਫੇਰ ਖਾਓਗੇ, ਜਿਹੜਾ ਅੰਦਰ ਜਾ ਕੇ ਕੋਲੇਸਟ੍ਰੋਲ ਤੇ ਟ੍ਰਾਈਗਲਿਸਰਾਈਡ ਬਣਾ ਦੇ ਤੇ ਹਾਰਟ ਦੀਆਂ ਪ੍ਰੋਬਲਮ ਬਲੌਕ ਕਰ ਦੇ ਸਭ ਕੁਝ। ਕਿਸ ਰੂਪ 'ਚ ਖਾਣਾ ਪਸੰਦ ਕਰੋਗੇ? ਕਿਸ ਰੂਪ 'ਚ ਖਾਣਾ ਚਾਹੀਦਾ?
ਹਾਂਜੀ, ਜਿੰਨਾ ਤੇਲ ਤੁਸੀਂ ਖਾਣਾ ਨਾ, ਕੁਦਰਤ ਨੇ ਜਿਸ ਰੂਪ ਚ ਲੁਕਾ ਕੇ ਦਿੱਤਾ ਹੈ। ਤੁਸੀਂ ਕਦੇ ਸੁਣਿਆ ਜਿਹੜੇ ਜੰਗਲਾਂ 'ਚ ਜਾਨਵਰ ਨੇ, ਮੈਂ ਘਰਾਂ 'ਚ ਪਲਦੇ ਜਾਨਵਰਾਂ ਦੀ ਗੱਲ ਨਹੀਂ ਕਰਦਾ, ਉਹਨੂੰ ਤੇ ਅਸੀਂ ਆਪਣੀ ਮਰਜ਼ੀ ਨਾਲ ਖਾਣਾ ਖਵਾਉਂਦੇ ਹਾਂ। ਜਿਹੜੇ ਜੰਗਲਾਂ 'ਚ ਜਾਨਵਰ ਰਹਿੰਦੇ ਨੇ, ਕਦੇ ਸੁਣਿਆ ਹਾਥੀ ਨੂੰ ਹਾਰਟ ਅਟੈਕ ਹੋ ਗਿਆ ਜਾਂ ਹਾਥੀ ਦੇ ਗੋਡੇ ਦੁਖ ਦੁਖ ਰਹੇ ਨੇ? ਨੈਵਰ। ਜਾਂ ਉਹਦੀਆਂ ਕਿਡਨੀਆਂ ਫੇਲ ਹੋ ਗਈਆਂ? ਨੈਵਰ, ਕਦੇ ਵੀ ਨਹੀਂ। ਕਾਰਨ ਕੀ ਹੈ ਕਿ ਉਹ ਵੀ ਤੇਲ ਖਾ ਰਹੇ, ਉਹਨਾਂ ਦੇ ਸਰੀਰ 'ਚ ਵੀ ਹੈਗੀ ਹੈ ਚਰਬੀ ਬਣਦੀ, ਲੇਕਿਨ ਉਹ ਕਿਸ ਰੂਪ 'ਚ ਖਾ ਰਹੇ ਨੇ? ਜਿਸ ਰੂਪ 'ਚ ਕੁਦਰਤ ਨੇ ਦਿੱਤਾ। ਸੋ ਜਦੋਂ ਤੁਸੀਂ ਇਹ ਥੋੜੀਆਂ ਥੋੜੀਆਂ ਚੀਜ਼ਾਂ ਇਸ ਰੂਪ ਦੇ ਵਿੱਚ ਹੀ ਖਾ ਲੈਂਦੇ ਹੋ, ਕਿੰਨੀਆਂ ਚਾਹੀਦੀਆਂ ਨੇ ਤੁਹਾਨੂੰ? ਇੱਕ ਮੁੱਠ, ਇੱਕ ਮੁੱਠੀ ਦੇ ਵਿੱਚ ਜਿੰਨੇ ਇਹ ਸਾਰੀਆਂ ਚੀਜ਼ਾਂ ਰਲਾ ਕੇ, ਕੁਝ ਮੂੰਗਫਲੀ ਦੇ ਦਾਣੇ, ਕੁਝ ਬਦਾਮਾਂ ਦੇ, ਕੁਝ ਅਖਰੋਟਾਂ ਦੇ, ਥੋੜੀ ਤੇਲ, ਥੋੜੀ ਅਲਸੀ, ਇੱਕ ਮੁੱਠ ਦੇ ਵਿੱਚ ਜਿੰਨੀ ਆ ਜਾਏ, ਚੌਵੀ ਘੰਟਿਆਂ 'ਚ ਇੰਨੇ ਚਾਹੀਦੇ। ਅਗਰ ਉਹਨਾਂ ਨੂੰ ਤੁਸੀਂ ਘਰ ਦੇ ਵਿੱਚ ਆਦਤ ਪਾਉਂਦੇ, ਆਪਣੇ ਬੱਚਿਆਂ ਨੂੰ ਵੀ, ਆਪ ਵੀ, ਜਿੰਨੇ ਵੀ ਘਰ ਦੇ ਮੈਂਬਰ ਨੇ, ਕਿ ਆਪਣੀ ਆਪਣੀ ਮੁੱਠ ਦੇ ਵਿੱਚ ਜਿੰਨੇ ਜਿੰਨੇ ਦਾਣੇ ਆ ਜਾਂਦੇ ਨੇ ਓਨੇ ਕੁ ਲਓ, ਪਾਣੀ 'ਚ ਭਿਉਂ ਦਿਓ, ਤਿੰਨ ਚਾਰ ਘੰਟੇ, ਪੰਜ ਛੇ ਘੰਟੇ ਪਾਣੀ ਭਿੱਜੇ ਰਹਿਣ ਦਿਓ। ਛੋਟੇ ਦਾਣੇ ਚਾਰ ਘੰਟੇ ਲਈ ਭਿਓਵੋ, ਜਿਹੜੇ ਵੱਡੇ ਦਾਣੇ ਜਿਵੇਂ ਬਦਾਮ, ਮੂੰਗਫਲੀ ਆ, ਉਹ ਅੱਠ ਘੰਟੇ ਲਈ ਭਿਉਣੇ ਹੁੰਦੇ ਨੇ। ਇਹਨਾਂ ਨੂੰ ਪਾਣੀ 'ਚ ਭਿਉਂ ਦੇ, ਉਸ ਤੋਂ ਬਾਅਦ ਮਿਕਸੀ 'ਚ ਗ੍ਰਾਈਂਡ ਕਰਕੇ ਉਹ ਦੁੱਧ ਵਾਂਗ ਬਣ ਜਾਣੇ, ਉਹਨੂੰ ਪੀ ਲਓ। ਆ ਗਈ ਸਾਰੀ ਫੈਟ ਜਿਹੜੀ ਤੁਹਾਨੂੰ ਚਾਹੀਦੀ ਸੀ। ਨਾ ਰੋਟੀਆਂ ਚੋਪੜ ਚੋਪੜ ਕੇ ਖਾਓ, ਨਾ ਤੁਸੀਂ ਜਿਸ ਰੂਪ 'ਚ ਕੁਦਰਤ ਨੇ ਖਾਣਾ ਦਿੱਤਾ ਉਸ ਰੂਪ 'ਚ ਖਾਣਾ ਸ਼ੁਰੂ ਕਰ ਦੋਗੇ, ਤੁਸੀਂ ਦੇਖੋਗੇ ਤੁਹਾਡੀ ਤਾਕਤ ਸਰੀਰ 'ਚ ਕਿੰਨੀ ਵੱਧਦੀ ਹੈ ਤੇ ਬਿਮਾਰੀਆਂ ਕਿਵੇਂ ਗਾਇਬ ਹੁੰਦੀਆਂ ਨੇ ਘਰਾਂ 'ਚੋਂ। ਖਾਣਾ ਤੰਦਰੁਸਤ ਰਹਿਣ ਵਾਸਤੇ ਖਾਧਾ ਜਾਂਦਾ। ਸਾਡੀ ਸਭ ਤੋਂ
ਨਹੀਂ, ਸਬਜ਼ੀ ਵਗੈਰਾ ਬਣਾਈਏ, ਕਿਹਦੇ ਚ ਬਣਾਈਏ?
ਭੈਣ ਜੀ, ਜਦੋਂ ਸਾਡੇ ਬਜ਼ੁਰਗ ਮਿੱਟੀ ਦੀਆਂ ਦੇਗਿਆਂ 'ਚ ਸਬਜ਼ੀ ਬਣਾਉਂਦੇ ਸੀ ਤੇ ਉਹਦੇ 'ਚ ਤੇਲ ਤੜਕਾ ਲੱਗਦਾ ਹੀ ਨਹੀਂ ਸੀ, ਕਿਉਂਕਿ ਜੇ ਤੁਸੀਂ ਤੇਲ ਪਾਓਗੇ ਉਹ ਘੜੇ ਨੇ ਪੀ ਜਾਣਾ, ਮਟਕੇ ਨੇ ਪੀ ਜਾਣਾ, ਕਿੱਥੇ ਲੱਗਦਾ ਸੀ ਤੜਕਾ? ਸਬਜ਼ੀਆਂ ਬਣਦੀਆਂ ਸੀ ਨਾ। ਸਬਜ਼ੀਆਂ ਕਾਹਦੇ 'ਚ ਪੱਕਦੀ ਹੈ? ਪਾਣੀ 'ਚ।
ਵੀ ਖਾਵੇ ਨਾ ਸਬਜ਼ੀ।
ਨਹੀਂ, ਸਬਜ਼ੀਆਂ ਖਾਓ ਜੀ, ਖੂਬ ਖਾਓ।
ਨਹੀਂ, ਛਮਕਾ ਲਾਉਂਦੇ ਨਹੀਂ ਉਹ।
ਨਹੀਂ ਲਾਉਂਦੇ। ਤੁਸੀਂ ਮੇਰੇ ਘਰ ਕਦੇ ਵੀ ਆਓਗੇ, ਤੁਹਾਨੂੰ ਬਿਨਾਂ ਤੜਕੇ ਤੋਂ ਸਬਜ਼ੀ ਮਿਲੇਗੀ, ਲੇਕਿਨ ਓਨੀ ਸਵਾਦ ਮਿਲੇਗੀ।
ਚੁੱਲ੍ਹੇ ਤੇ ਬਣਾਉਂਦੇ ਆ।
ਚੁੱਲ੍ਹੇ ਤੇ ਵੀ ਬਣ ਜਾਂਦੀ ਹੈ, ਗੈਸ ਤੇ ਵੀ ਬਣ ਜਾਂਦੀ ਹੈ। ਸਭ ਅਸੀਂ ਮੈਂ ਇਸਤੇਮਾਲ ਕਰਨਾ ਇੰਡਕਸ਼ਨ ਕੁੱਕਰ। ਇੰਡਕਸ਼ਨ ਕੁੱਕਰ ਤੇ ਕੀ ਹੈ ਕਿ ਟੈਂਪਰੇਚਰ ਤੁਸੀਂ ਕੰਟਰੋਲ ਕਰ ਲੈਂਦੇ ਹੋ। ਨਹੀਂ, ਮਿੱਟੀ ਦਾ ਪਾਉਣ ਦੀ ਲੋੜ ਹੀ ਨਹੀਂ ਹੈ, ਤੁਸੀਂ ਸਟੀਲ ਦਾ ਹੀ ਭਾਂਡਾ ਲਓ, ਉਹਦੇ 'ਚ ਹੀ ਬਣਾਓ, ਲੇਕਿਨ ਉਹਦੇ 'ਚ ਸੜੇ ਨਾ, ਇਹੀ ਕਰਨਾ ਨਾ ਰੋਕਣਾ, ਤੇ ਉਹਦਾ ਮੱਠਾ ਤੇ ਸੇਕ ਥੱਲੇ ਜਦੋਂ ਮੱਠਾ ਕਰ ਦਿੱਤਾ, ਉਹ ਕੋਈ ਚੀਜ਼ ਵੀ ਸੜੇਗੀ ਨਹੀਂ। ਮੈਂ ਇਹ ਚੀਜ਼ਾਂ, ਇਹ ਇਹ ਕਲਾਸਾਂ ਅੱਗੇ ਮੈਂ ਕੋਸ਼ਿਸ਼ ਕਰਾਂਗਾ ਕਿ ਕਿਸੇ ਨਾ ਕਿਸੇ ਘਰ ਦੇ ਵਿੱਚ ਪ੍ਰੈਕਟੀਕਲੀ ਹੋਣ, ਉੱਥੇ ਤੁਹਾਨੂੰ ਸਬਜ਼ੀ ਬਣਾ ਕੇ ਵਿਖਾਈ ਜਾਏ ਕਿਵੇਂ ਬਣਦੀ ਹੈ ਬਿਨਾਂ ਤੇਲ ਤੋਂ, ਓਨੀ ਹੀ ਸਵਾਦ ਸਬਜ਼ੀ ਜਿੰਨੀ ਦੂਜੀਆਂ ਹੁੰਦੀਆਂ ਨੇ। ਸਵਾਦ ਕਦੇ ਤੁਸੀਂ ਕੱਚਾ ਤੇਲ ਮੂੰਹ 'ਚ ਪਾ ਕੇ ਦੇਖਿਆ? ਉਹਦਾ ਕੋਈ ਸਵਾਦ ਹੁੰਦਾ? ਸਵਾਦ ਕਾਹਦੇ 'ਚ ਹੈ? ਸਵਾਦ ਤੇ ਮਸਾਲਿਆਂ 'ਚ ਹੈ, ਨਮਕ 'ਚ ਹੈ, ਮਿੱਠੇ 'ਚ ਹੈ, ਸਵਾਦ ਉਹਦੇ 'ਚ ਨੇ, ਸਵਾਦ ਤੇਲ ਘਿਓ 'ਚ ਨਹੀਂ ਹੈਗੇ। ਤੇ ਜਿਸ ਰੂਪ 'ਚ ਤੁਸੀਂ ਮੰਨ ਲਓ ਤੁਸੀਂ ਸਬਜ਼ੀ ਬਣਾ ਲਈ ਹੈ, ਮੈਂ ਤਰੀਕਾ ਛੋਟਾ ਜਿਹਾ ਦੱਸ ਦੇਣਾ, ਇਸ ਤਰ੍ਹਾਂ ਹੀ ਜਾ ਕੇ ਇੱਕ ਵਾਰੀ ਟਰਾਈ ਕਰਿਓ, ਫਿਰ ਉਹ ਪ੍ਰੈਕਟੀਕਲ ਤੇ ਹੋਣਗੇ ਹੀ।
ਸਬਜ਼ੀ ਕੱਟਣੀ ਹੈ ਕੋਈ ਵੀ ਹੈ, ਉਹਨੂੰ ਪਤੀਲੇ 'ਚ ਪਾਓ, ਭਾਰੇ ਥੱਲੇ ਵਾਲਾ ਪਤੀਲਾ ਲਓ ਤੇ ਸੇਕ ਥੱਲੇ ਘੱਟ ਰੱਖੋ। ਹਾਂਜੀ, ਸਟੀਲ ਦਾ ਪਤੀਲਾ ਇੰਡਕਸ਼ਨ ਕੁੱਕਰ ਤੇ ਚੱਲ ਜਾਂਦਾ। ਅੱਜ ਕੱਲ੍ਹ ਸਭ ਤੋਂ ਸਸਤਾ ਜਿਹੜਾ ਪੈਂਦਾ ਨਾ ਤੇ ਸਭ ਤੋਂ ਵਧੀਆ ਜਿਹੜਾ ਉਹ ਇੰਡਕਸ਼ਨ ਕੁੱਕਰ ਹੈ। ਆਪਣੇ ਘਰ ਆਪਣੇ ਘਰ 'ਚ ਦੋ ਢਾਈ ਹਜ਼ਾਰ ਦਾ ਆ ਜਾਂਦਾ ਅੱਜ ਕੱਲ੍ਹ, ਜ਼ਿਆਦਾ ਮਹਿੰਗਾ ਨਹੀਂ, ਚੰਗੀਆਂ ਕੰਪਨੀਆਂ ਦਾ ਫਿਲਿਪਸ ਦਾ ਆ ਜਾਂਦਾ। ਟੈਂਪਰੇਚਰ ਉਹਦਾ ਸਭ ਤੋਂ ਘੱਟ ਕਰ ਲਓ ਤੇ ਪਤੀਲੇ ਨੂੰ ਉਹ 'ਚ ਉੱਤੇ ਸਬਜ਼ੀ ਪਾ ਕੇ ਥੋੜਾ, ਜੇ ਕੋਈ ਸਬਜ਼ੀ ਸੁੱਕੀ ਬਣਾਉਣ ਵਾਲੀ ਹੈ ਤਾਂ ਉਸ ਤੇ ਪਾਣੀ ਪਾਉਣ ਦੀ ਲੋੜ ਹੀ ਨਹੀਂ ਹੁੰਦੀ। ਜਦੋਂ ਤੁਸੀਂ ਨਮਕ ਉੱਤੇ ਪਾਉਂਦੇ ਹੋ, ਮਿਰਚ ਪਾਉਂਦੇ ਹੋ, ਸਾਰੀ ਨਮਕ ਪਾ ਲਓ ਥੋੜਾ ਜਿਹਾ, ਉਹ ਪਾਣੀ ਛੱਡ ਦਿੰਦੀ ਹੈ। ਤੇ ਉਹਨੂੰ ਉੱਤੋਂ ਢੱਕ ਕੇ ਤੇ ਉਹਨੂੰ ਮੱਠੇ ਸੇਕ ਦੇ ਉੱਤੇ ਕਰਕੇ, ਬਿਲਕੁਲ ਲੋਅ ਤੇ ਕਰਕੇ ਉਹਨੂੰ ਉਹਦੇ 'ਚ ਟਾਈਮਰ ਲਾ ਦਿਓ ਵੀਹ ਮਿੰਟ ਦਾ। ਤੇ ਉਹਦੇ ਉੱਤੇ ਕੀ ਕਰੋ, ਪਿਆਜ਼ ਤੜਕਾ ਲਾਉਣਾ ਨਾ, ਪਿਆਜ਼, ਟਮਾਟਰ, ਅਦਰਕ, ਲਸਣ, ਉਹ ਵੀ ਉਹਦੇ ਸਬਜ਼ੀ ਦੇ ਉੱਤੇ ਰੱਖ ਦਿਓ ਇੰਝ ਹੀ ਬਿਨਾਂ ਕੱਟਿਆ, ਉਹ ਵੀ ਭਾਫ ਨਾਲ ਪੱਕ ਜਾਣਾ। ਵੀਹ ਮਿੰਟ ਬਾਅਦ ਤੁਸੀਂ ਦੇਖਣਾ ਸਬਜ਼ੀ ਵੀ ਹੋ ਚੁੱਕੀ ਆ, ਗਲ ਚੁੱਕੀ ਆ, ਤੇ ਇਹ ਜਿਹੜੇ ਉੱਤੇ ਨੇ ਇਹ ਵੀ ਨਰਮ ਹੋ ਚੁੱਕੇ। ਇਹਨਾਂ ਨੂੰ ਉੱਤੋਂ ਚੁੱਕੋ, ਮਿਕਸੀ 'ਚ ਪਾਓ ਤੇ ਮਿਕਸੀ 'ਚ ਪਾ ਕੇ ਇਹਨਾਂ ਦੀ ਇਹਨਾਂ ਨੂੰ ਪੀਹ ਦਿਓ। ਹਾਂਜੀ, ਗ੍ਰਾਈਂਡ ਕਰਕੇ ਉਹਦੀ ਗ੍ਰੇਵੀ ਬਣ ਜਾਣੀ। ਹੁਣ ਉਹ ਗ੍ਰੇਵੀ ਜਿਹੜੀ ਹੈ, ਇੱਕ ਪਤੀਲਾ ਹੋਰ ਲੈ ਲਓ, ਪੈਨ ਜਿਹੜਾ ਹੁੰਦਾ ਉਹਦੇ 'ਚ ਥੋੜਾ ਜਿਹਾ ਜੀਰਾ, ਉਹਨੂੰ ਮਾੜਾ ਜਿਹਾ ਸੇਕ ਦਵਾ ਲਓ, ਕਿਉਂਕਿ ਜੀਰਾ ਹੀ ਭੁੰਨਣਾ ਹੁੰਦਾ, ਬਾਕੀ ਤੇ ਹੋਰ ਕੋਈ ਚੀਜ਼ ਭੁੰਨਣ ਵਾਲੀ ਹੈ ਨਹੀਂ ਹੈ। ਤੇ ਫਿਰ ਉਹ ਗ੍ਰੇਵੀ ਵਿੱਚ ਪਾ ਕੇ ਉਹ 'ਚ ਹਲਦੀ, ਮਿਰਚ, ਮਸਾਲਾ ਜਿਹੋ ਜਿਹਾ ਪਾਉਣਾ ਉਹਨੂੰ ਪਾ ਕੇ ਥੋੜਾ ਥੋੜਾ, ਜੇ ਜੋ ਸੁੱਕਦੀ ਹੈ ਤਾਂ ਮਾੜਾ ਜਿਹਾ ਪਾਣੀ ਪਾ ਦਿਓ, ਉਹਨੂੰ ਹਿਲਾਈ ਜਾਓ। ਥੋੜੀ ਦੇਰ ਬਾਅਦ ਦੇਖੋਗੇ ਉਹ ਗ੍ਰੇਵੀ ਤੁਹਾਨੂੰ ਲੱਗਣਾ ਜਿਵੇਂ ਤੇਲ ਆ ਗਿਆ, ਕਿਉਂਕਿ ਇਹਨਾਂ ਸਾਰੀਆਂ ਚੀਜ਼ਾਂ 'ਚ ਲੁਕਿਆ ਹੋਇਆ ਤੇਲ ਹੈਗਾ। ਤੇ ਉਹ ਜਦੋਂ ਗ੍ਰੇਵੀ ਇਸ ਤਰ੍ਹਾਂ ਹੋ ਜਾਂਦੀ ਹੈ, ਤੁਹਾਨੂੰ ਇਹ ਲੱਗਣ ਡਿਆ ਪੈਂਦੀ ਕਿ ਹਾਂ ਵਧੀਆ ਹੋ ਗਈ ਆ ਹੁਣ। ਹੁਣ ਉਹ ਸਬਜ਼ੀ ਜਿਹੜੀ ਹੈ ਚੁੱਕਿਓ, ਉਹਦੇ ਵਿੱਚ ਗ੍ਰੇਵੀ ਦੇ ਵਿੱਚ ਮਿਲਾ ਲਓ ਤੇ ਤੁਹਾਡੀ ਸਬਜ਼ੀ ਹੋ ਗਈ ਤਿਆਰ। ਉਹਨੂੰ ਹੋਰ ਤੁਸੀਂ ਥੋੜਾ ਜਿਹਾ ਥਿੰਦੇ ਵਾਲਾ ਰੇਲ ਦੇਣਾ ਆ ਤੇ ਥੋੜੀ ਮੂੰਗਫਲੀ ਜਾਂ ਬਦਾਮ, ਅਖਰੋਟ ਪਾਣੀ 'ਚ ਭਿਓਏ ਹੁੰਦੇ ਨੇ, ਇਹਨਾਂ ਨੂੰ ਮਿਕਸੀ 'ਚ ਮਾੜਾ ਜਿਹਾ ਰਗੜੋ ਤੇ ਇੱਕ ਚਮਚਾ ਉਹ ਪਾ ਦਿਓ ਵਿੱਚ। ਲੇਕਿਨ ਉਹ ਪਾਓ ਠੰਡਾ ਹੋਣ ਤੋਂ ਬਾਅਦ, ਯਾਨੀ ਕਿ ਸਬਜ਼ੀ ਜਦੋਂ ਬਣ ਗਈ ਹੈ ਤੇ ਬਾਅਦ 'ਚ ਪਾਉਣਾ ਆ, ਉਹਨੂੰ ਰਿੱਝਦੀ 'ਚ ਨਹੀਂ ਪਾਉਣਾ, ਕਿਉਂਕਿ ਫੈਟ ਨੂੰ ਗਰਮ ਨਹੀਂ ਕਰਨਾ, ਕਿ ਗਰਮ ਕਰਨਾ ਕੀ ਹੋਣਾ ਉਹਦਾ, ਫਿਰ ਉਹ ਚਿਪਕਣ ਵਾਲੀ। ਸਾਡਾ ਖਾਣਾ ਕੁਦਰਤ ਨੇ ਜਿਹੜਾ ਬਣਾਇਆ, ਕੁਦਰਤ ਨੇ ਕੋਈ ਬਿਮਾਰੀ ਨਹੀਂ ਜੇ ਬਣਾਈ। ਇਹ ਮੈਂ ਹੁਣ ਆਪਣੇ ਅਨੁਭਵ ਨਾਲ ਕਹਿ ਸਕਦਾ, ਕਿਉਂਕਿ ਬਾਈ ਤੇਈ ਸਾਲ ਹੋ ਗਏ ਨੇ ਮੈਨੂੰ, ਜਦੋਂ ਤੋਂ ਅਸੀਂ ਇਸ ਤਰ੍ਹਾਂ ਖਾਣਾ ਸ਼ੁਰੂ ਕੀਤਾ ਆ, ਕਦੇ ਬਿਮਾਰੀ ਦਾ ਪਤਾ ਹੀ ਨਹੀਂ। ਜਿਹੜੀਆਂ ਹੈ ਸੀ ਉਹ ਗਾਇਬ ਹੋ ਗਈਆਂ ਤੇ ਅੱਗੋਂ ਕੋਈ ਹੈ ਹੀ ਨਹੀਂ। ਨਾ ਕਦੇ ਕੋਈ ਖੰਘ, ਨਾ ਜ਼ੁਕਾਮ, ਨਾ ਬੁਖਾਰ, ਨਾ ਗਲ, ਨਾ ਕੋਈ ਬਾਤ, ਨਾ ਕੋਈ ਬੀਪੀ, ਨਾ ਕੋਈ, ਠੀਕ ਹੈ। ਉਮਰ ਵਧਣ ਦੀ ਹੈ ਲੇਕਿਨ ਲੱਗ ਨਹੀਂ ਰਿਹਾ ਕਿ ਉਮਰ ਵਧ ਰਹੀ ਹੈ। ਹਾਂਜੀ, ਇਕਹੱਤਰ ਸਾਲ ਦੀ ਉਮਰ 'ਚ ਤੁਹਾਨੂੰ ਇੱਥੇ ਦੌੜਦਾ ਭੱਜਦਾ ਲੱਭਦਾ। ਹਾਂਜੀ, ਹਰ ਕੋਈ ਕਰ ਸਕਦਾ ਜੇ, ਹਰ ਕੋਈ ਕਰ ਸਕਦਾ ਜੇ, ਬੜਾ ਆਸਾਨ ਹੈ। ਸੋ ਜਿਹੜੇ ਤੇਲ ਨੇ ਉਹਨਾਂ ਨੂੰ ਖਾਸ ਕਰਕੇ ਗਰਮ ਕਰਕੇ ਵਰਤਣਾ ਬੰਦ ਕਰ ਦਿਓ ਘਰਾਂ ਦੇ ਵਿੱਚ। ਦੂਸਰੀ ਗੱਲ ਹੈ ਕਿ ਸਾਨੂੰ ਜਿਹੜਾ ਅਸੀਂ ਗੱਲ ਦੁੱਧ ਘਿਓ ਦੀ ਆਉਂਦੀ ਹੈ ਬੜੀ, ਕਿਉਂਕਿ ਸਾਨੂੰ ਪੰਜਾਬੀਆਂ ਨੂੰ ਇਹ ਬਚਪਨ ਤੋਂ ਪੜ੍ਹਾਇਆ ਜਾਂਦਾ ਕਿ ਦੁੱਧ ਘਿਓ ਵਰਗੀ ਖੁਰਾਕ ਕੋਈ ਹੈ ਹੀ ਨਹੀਂ। ਮੈਨੂੰ ਇੱਕ ਚੀਜ਼ ਦੱਸੋ, ਗਾਂ ਨੂੰ ਜਾਂ ਮੱਝ ਨੂੰ ਜਾਂ ਜਿਹਦਾ ਵੀ ਦੁੱਧ ਅਸੀਂ ਲੈਂਦੇ ਆ, ਉਹਨੂੰ ਦੁੱਧ ਆਇਆ ਕਦੋਂ? ਕਦੋਂ ਆਇਆ? ਜਦੋਂ ਉਹਨੇ ਬੱਚੇ ਨੂੰ ਜਨਮ ਦਿੱਤਾ, ਉਦੋਂ ਹੀ ਆਉਂਦਾ ਨਾ। ਸਾਡੀ ਮਾਂ ਨੂੰ ਦੁੱਧ ਕਦੋਂ ਆਇਆ ਸੀ? ਜਦੋਂ ਸਾਡਾ ਜਨਮ ਹੋਇਆ। ਤੇ ਫਿਰ ਉਹ ਦੁੱਧ ਰੱਬ ਨੇ ਕਿਹਦੇ ਜੋਗਾ ਦਿੱਤਾ? ਉਸ ਬੱਚੇ ਜੋਗਾ ਦਿੱਤਾ ਜਾਂ ਸਾਡੇ ਜੋਗਾ ਦਿੱਤਾ?
ਕਿਹਦੇ ਜੋਗਾ? ਉਸ ਬੱਚੇ ਜੋਗਾ ਦਿੱਤਾ। ਅਸੀਂ ਉਹਦੇ ਕੋਲ ਖੋਹ ਕੇ, ਉਹਦਾ ਖਾਣਾ ਖੋਹ ਕੇ, ਚੋਰੀ ਕਰਕੇ, ਉਹਦੇ ਨਾਲ ਠੱਗੀ ਮਾਰ ਕੇ ਅਸੀਂ ਉਹ ਆਪ ਲੈ ਲੈਂਦੇ ਹਾਂ। ਕਿਉਂ ਤੁਹਾਨੂੰ ਨੁਕਸਾਨਦੇਹ ਹੈ? ਜਾਨਵਰ ਦਾ ਟੈਂਪਰੇਚਰ ਕਿੰਨਾ ਆ, ਕਦੇ ਨੋਟ ਕਰੋ ਉਹਨੂੰ। ਇੱਕ ਜਾਨਵਰ ਜਿਹੜਾ ਉਹਦਾ ਨਾਰਮਲ ਟੈਂਪਰੇਚਰ ਇੱਕ ਸੌ ਇੱਕ ਡਿਗਰੀ ਸੈਂਟੀਗ੍ਰੇਡ ਹੈ, ਫਾਰਨਹੀਟ ਹੈ, ਸੌਰੀ, ਇੱਕ ਸੌ ਇੱਕ ਡਿਗਰੀ ਫਾਰਨਹੀਟ। ਤੁਹਾਡਾ ਟੈਂਪਰੇਚਰ ਕਿੰਨਾ ਹੈ? ਅਠਾਨਵੇਂ ਦਸ਼ਮਲਵ ਚਾਰ ਡਿਗਰੀ। ਜਿਹੜੀ ਫੈਟ ਇੱਕ ਸੌ ਇੱਕ ਡਿਗਰੀ ਚ ਪਿਘਲੀ ਰਹਿੰਦੀ ਹੈ, ਕੀ ਉਹ ਅਠਾਨਵੇਂ ਦਸ਼ਮਲਵ ਚਾਰ ਚ ਪਿਘਲੀ ਰਹੇਗੀ? ਕਿਵੇਂ ਕਹੀਏ ਕਿ ਦੇਸੀ ਘਿਓ ਸਾਡੇ ਵਾਸਤੇ ਵਧੀਆ? ਉਹ ਜੰਮੇਗਾ ਕਿਉਂਕਿ ਟੈਂਪਰੇਚਰ ਘਟ ਗਿਆ। ਸਾਡੇ ਸਰੀਰ 'ਚ ਤੁਸੀਂ ਇਸ ਤੋਂ ਵੱਧ ਨਹੀਂ ਨਾ ਕਰ ਸਕਦੇ, ਅਠਾਨਵੇਂ ਦਸ਼ਮਲਵ ਚਾਰ ਹੀ ਹੈ ਨਾ ਠੀਕ, ਤੇ ਗਾਂ ਮੱਝ ਦਾ ਤੇ ਇੱਕ ਸੌ ਇੱਕ ਡਿਗਰੀ ਹੈ। ਇਹ ਸਾਡੇ ਬੱਚਿਆਂ ਦੀਆਂ ਉਮਰਾਂ ਘਟਾ ਰਿਹਾ।
ਕਈ ਲੋਕ ਪਾਣੀ ਪਾ ਲੈਂਦੇ ਦੁੱਧ ਚ ਵੀ, ਹੈ ਨਾ? ਕਈ ਲੋਕ ਦੁੱਧ 'ਚ ਪਾਣੀ ਪਾ ਲੈਂਦੇ ਥੋੜੇ।
ਭਾਵੇਂ ਪਾਣੀ ਪਾ ਲਓ, ਦੁੱਧ ਦੀ ਤਸੀਰ ਤੇ ਦੁੱਧ ਹੀ ਰਹਿਣਾ। ਉਹ ਪਤਲਾ ਹੋ ਜਾਏਗਾ ਲੇਕਿਨ ਦੁੱਧ ਤੇ ਦੁੱਧ ਹੀ ਰਹਿਣਾ।
ਮਸਾਲਾ ਪਾਉਂਦੇ। ਕਈ ਲੋਕ ਪਾ ਲੈਂਦੇ।
ਹਾਂਜੀ, ਬੈਸਟ ਹੈਗਾ ਜਦੋਂ ਤੁਸੀਂ ਬਦਾਮ, ਅਖਰੋਟ ਤੇ ਅਲਸੀ ਮਿਕਸੀ 'ਚ ਪੀਹ ਲੈਂਦੇ ਹੋ ਨਾ, ਤੇ ਉਹਦੇ 'ਚ ਉਹ ਸਾਰੇ ਗੁਣ ਨੇ ਜੋ ਦੁੱਧ 'ਚ ਨੇ, ਸਾਰੇ ਗੁਣ ਦੁੱਧ ਨਾਲੋਂ ਵੀ ਜ਼ਿਆਦਾ। ਆਪਣੇ ਬੱਚਿਆਂ ਨੂੰ ਉਹ ਦੁੱਧ ਬਣਾ ਕੇ ਪਿਆ ਦਿਓ, ਫੈਟ ਵੀ ਵਧੀਆ ਆ ਜਾਏਗੀ, ਕਦੇ ਉਹਨਾਂ ਨੂੰ ਹਾਰਟ ਦੀਆਂ ਫਿਊਚਰ ਪ੍ਰੋਬਲਮ ਨਹੀਂ ਆਉਣਗੀਆਂ। ਅੱਜ ਪ੍ਰੋਬਲਮ ਪਤਾ ਕੀ ਹੈ? ਜਦੋਂ ਵੱਡੇ ਵੱਡੇ ਦਿਆਂ ਵਰਗੇ ਸਾਡੇ ਨੌਜਵਾਨ ਬੱਚੇ ਚਾਲੀ ਸਾਲ ਦੀ ਉਮਰ 'ਚ, ਪੈਂਤੀ ਸਾਲ ਦੀ ਉਮਰ 'ਚ ਹਾਰਟ ਅਟੈਕ ਨਾਲ ਚਲੇ ਜਾਂਦੇ ਨੇ। ਮਿਹਨਤ ਕੀਤੀ ਬੱਚਿਆਂ ਨੇ। ਹੁਣੇ ਪਿੱਛੇ ਵਰਿੰਦਰ ਘੁੰਮਣ ਬਾਡੀ ਬਿਲਡਰ ਹਾਰਟ ਅਟੈਕ ਨਾਲ ਮਰ ਗਿਆ ਨਾ। ਪੁੱਛ ਕੇ ਦੇਖੋ ਉਹਦੇ ਪਰਿਵਾਰ ਨੂੰ, ਉਹਨੇ ਉਸ ਪਰਿਵਾਰ ਨੇ ਕੀ ਗਵਾਤਾ। ਪਿੱਛੇ ਇੱਕ ਹੋਰ ਮੁੰਡਾ ਸੀ, ਉਹਦਾ ਨਾਂ ਸੀ ਸ਼ਾਇਦ ਸਤਨਾਮ ਖੱਟੜ ਸੀਗਾ। ਉਹ ਜਿਮ ਦੇ ਵਿੱਚ ਕਾਹਦੇ ਵਾਸਤੇ ਗਿਆ ਸੀਗਾ? ਜਿਮ 'ਚ ਬੱਚੇ ਇਸੇ ਕਰਕੇ ਜਾਂਦੇ ਨਾ ਅਸੀਂ ਫਿੱਟ ਹੋਈਏ, ਤੰਦਰੁਸਤ ਹੋਈਏ। ਲੇਕਿਨ ਉਹ ਬੱਚੇ ਸਾਡੇ ਪੱਚੀ ਪੱਚੀ ਤੀਹ ਤੀਹ ਸਾਲਾਂ ਦੇ ਵਿੱਚ ਹਾਰਟ ਅਟੈਕ ਨਾਲ ਮਰ ਜਾਣ, ਕੀ ਉਹਨੂੰ ਤੰਦਰੁਸਤੀ ਕਹੋਗੇ? ਕਾਰਨ ਕੀ ਹੈ ਕਿ ਉੱਥੇ ਜਾ ਕੇ ਕੀ ਫੋਕਸ ਕਰ ਦਿੱਤਾ ਜਾਂਦਾ? ਘਿਓ ਖਾਓ, ਦੁੱਧ ਪੀਓ, ਪਨੀਰ ਖਾਓ, ਖੂਬ ਪਨੀਰ ਖਾਓ, ਖੂਬ ਜ਼ਿਆਦਾ ਉਹਦੇ ਚ ਆਂਡੇ ਖਾਓ। ਜਾਨਵਰਾਂ ਦੇ ਮਾਸ ਦੇ ਉੱਤੇ ਸਾਨੂੰ ਫੋਕਸ ਕਰ ਦਿੱਤਾ ਜਾਂਦਾ ਹੈ। ਅਸੀਂ ਭੁੱਲ ਜਾਂਦੇ ਹਾਂ ਕਿ ਜਿਹੜੀ ਗਾਂ ਮੱਝ ਨੇ ਢਾਈ ਤੋਂ ਤਿੰਨ ਸਾਲਾਂ ਦੇ ਵਿੱਚ ਉਹਦੇ ਬੱਚੇ ਨੇ ਜਵਾਨ ਹੋਣਾ ਆ। ਪੱਚੀ ਤੀਹ ਕਿਲੋ ਦਾ ਪੈ ਕੇ ਬਣ ਪੈਦਾ ਹੋ ਕੇ ਉਹਨੇ ਪੱਚੀ ਤੀਹ ਕੁਇੰਟਲ ਦਾ ਬਣਨਾ ਆ ਤਿੰਨ ਸਾਲ ਦੇ ਵਿੱਚ। ਮਸਲ ਉਹਦੇ ਵੱਡੇ ਹੋਣਗੇ, ਉਹ ਸਾਡੇ ਬੱਚਿਆਂ ਦੇ ਵੀ ਵੱਡੇ ਹੋ ਜਾਣਗੇ, ਲੇਕਿਨ ਕੀ ਉਮਰ ਦੇ ਦੇਣਗੇ ਉਹ? ਭੁੱਲ ਜਾਂਦੇ ਆ ਕਿ ਗਾਂ ਮੱਝ ਨੇ ਪੰਦਰਾਂ ਸੋਲਾਂ ਸਾਲਾਂ 'ਚ ਮਰਨਾ ਵੀ ਆ। ਸੋ ਜਿਹੜੀ ਐਨੀਮਲ ਫੈਟ ਹੈ, ਚਾਹੇ ਉਹ ਚਰਬੀ ਹੈ, ਵੱਡੇ ਵੱਡੇ ਬਾਡੀ ਬਿਲਡਰਾਂ ਨੂੰ ਜਾ ਕੇ ਸਟੱਡੀ ਕਰੋ। ਮੈਂ ਸਟੱਡੀ ਇਸ ਟੌਪਿਕ ਨੂੰ ਜਦੋਂ ਕਰਨਾ ਸ਼ੁਰੂ ਕੀਤਾ ਨਾ, ਦੋ ਵੱਡੇ ਬਾਡੀ ਬਿਲਡਰ ਦੁਨੀਆ ਦੇ ਵਿੱਚ ਜਿਹੜੇ ਮਸ਼ਹੂਰ ਸੀ ਮੇਰੇ ਸਾਹਮਣੇ ਆਏ। ਇੱਕ ਹਾਲੀਵੁੱਡ ਦਾ ਬੜਾ ਵੱਡਾ ਐਕਟਰ ਸੀਗਾ ਰੋਨਾਲਡ ਕਰਕੇ, ਉਹਨੂੰ ਮੈਂ ਜਦੋਂ ਸਟੱਡੀ ਕੀਤਾ, ਉਹਨੇ ਪੰਜਾਹ ਸਾਲ ਦੀ ਉਮਰ 'ਚ ਜਾ ਕੇ ਉਹਨੂੰ ਸਭ ਕੁਝ ਮੀਟ ਮਾਟ ਛੱਡਣਾ ਪਿਆ। ਕਹਿੰਦਾ ਹਾਰਟ ਦੀ ਪ੍ਰੋਬਲਮ ਆ ਗਈ, ਹੁਣ ਜਾਂ ਤੇ ਮਰਾਂ ਜਾਂ ਫਿਰ ਛੱਡਾਂ। ਤੇ ਫਿਰ ਉਹ ਐਨੀ ਸਾਰਾ ਐਨੀਮਲ ਫੂਡ ਛੱਡ ਦਿੱਤਾ ਉਹਨੇ ਤੇ ਪਲਾਂਟ ਬੇਸਡ ਡਾਈਟ ਤੇ ਆ ਗਿਆ। ਇੱਕ ਅੱਜ ਕੱਲ੍ਹ ਹੈ ਹਾਲੀਵੁੱਡ ਦਾ ਇੱਕ ਸਟਾਰ, ਉਹਦਾ ਨਾਮ ਹੈਗਾ ਰੌਕ, ਜਿਹੜੇ ਨੌਜਵਾਨ ਬੱਚੇ ਨੇ ਖੂਬ ਜਾਣਦੇ ਨੇ। ਅੱਜ ਕੱਲ੍ਹ ਉਹਨੂੰ ਦੇਖੋ ਸੁੱਕ ਕੇ ਇਸ ਤਰ੍ਹਾਂ ਹੋ ਗਿਆ।
ਚੁੱਕ ਕੇ ਇਸ ਤਰ੍ਹਾਂ, ਕਿਉਂਕਿ ਉਹਨੂੰ ਵੀ ਪੰਤਾਲੀ ਸਾਲ ਦੀ ਉਮਰ 'ਚ ਹੀ ਹਾਰਟ ਦੀ ਪ੍ਰੋਬਲਮ ਆ ਗਈ ਤੇ ਹੁਣ ਮਜਬੂਰੀ ਨੂੰ ਸਭ ਕੁਝ ਉਹ ਛੱਡਣਾ ਪਿਆ। ਉਹ ਵੱਡੇ ਵੱਡੇ ਮਸਲ ਦੇ ਦੇਗਾ, ਲੇਕਿਨ ਤੁਹਾਨੂੰ ਤੰਦਰੁਸਤੀ ਨਹੀਂ ਦੇਗਾ। ਇਸ ਕਰਕੇ ਕੁਦਰਤ ਨੇ ਸਾਨੂੰ ਬੜੇ ਤੇਲ ਵਾਲੀਆਂ ਚੀਜ਼ਾਂ ਦਿੱਤੀਆਂ ਨੇ। ਤੇਲ ਦਿੱਤੇ, ਅਲਸੀ ਦਿੱਤੇ, ਬਦਾਮ ਦਿੱਤੇ, ਅਖਰੋਟ ਦਿੱਤੇ, ਮੂੰਗਫਲੀ ਦਿੱਤੀ, ਕਿੰਨਾ ਕੁਛ ਹੈ, ਸਰੋਂ ਦਿੱਤੀ। ਇੰਜੀ ਸਰੋਂ ਦੇ ਕੁਛ ਦਾਣੇ ਖਾ ਲਓ, ਇੰਜੀ ਅਲਸੀ ਖਾ ਲਓ, ਇੰਜੀ ਤੇਲ ਖਾ ਲਓ, ਮੂੰਗਫਲੀ ਖਾ ਲਓ, ਬਦਾਮ ਖਾ ਲਓ, ਅਖਰੋਟ ਖਾ ਲਓ। ਇਹ ਸਾਰਾ ਤੁਹਾਡੇ ਵਾਸਤੇ ਇੰਜੀ ਖਾਓ, ਲੇਕਿਨ ਇੰਜੀ ਜਿਸ ਤਰ੍ਹਾਂ ਕੁਦਰਤ ਨੇ ਦਿੱਤੇ ਨੇ। ਸਾਰੀਆਂ ਫੈਟਸ ਤੁਹਾਨੂੰ ਮਿਲ ਜਾਣਗੀਆਂ, ਤੁਸੀਂ ਤੰਦਰੁਸਤ ਰਹੋਗੇ। ਕਰਕੇ ਦੇਖੋ ਇੱਕ ਵਾਰੀ ਆਪਣੇ ਪਰਿਵਾਰਾਂ ਦੇ ਵਿੱਚੋਂ ਕਿਵੇਂ ਤੁਹਾਡਾ ਬੀਪੀ ਵੀਪੀ ਸਭ ਖਤਮ ਹੁੰਦਾ, ਕਿਵੇਂ ਹਾਰਟ ਦੀਆਂ ਪ੍ਰੋਬਲਮ ਖਤਮ ਹੁੰਦੀਆਂ, ਕਿਵੇਂ ਸਰੀਰ 'ਚ ਚੁਸਤੀ ਫੁਰਤੀ ਵੱਧਦੀ ਹੈ।
ਤੇ ਸਰ, YouTube ਤੇ ਪਾਇਆ ਤੁਸੀਂ ਆਪਣਾ?
ਆ ਵੀ ਪੈ ਜਾਣਾ ਜੀ YouTube ਤੇ ਹਰ ਵਾਰੀ। ਆ ਜਿਹੜਾ ਇੱਥੇ ਸ਼ੂਟ ਹੁੰਦਾ, ਇਸੇ ਕਰਕੇ ਹੁੰਦਾ ਹੈ ਕਿ ਆਹ ਜਿਹੜੀਆਂ ਗੱਲਾਂ ਇੱਥੇ ਵੀ ਕਰਨੀਆਂ ਨੇ ਅਸੀਂ, ਇਹ ਬਾਕੀ ਦੁਨੀਆ ਤੱਕ ਵੀ ਪਹੁੰਚ ਜਾਣ। ਵੈਸੇ ਵੀ ਹੈਗੇ ਨੇ, YouTube ਤੇ ਪਹਿਲਾਂ ਵੀ ਪਿਆ ਹੈ, ਠੀਕ ਹੈ, ਲੇਕਿਨ ਇਹ ਉੱਥੇ ਪਾਉਂਦੇ ਇਸ ਕਰਕੇ ਅਸੀਂ ਤਾਂ ਕਿ ਇਹ ਗੱਲਾਂ ਇੱਥੇ ਕਰਦੇ ਹਾਂ ਤੇ ਅਸੀਂ ਉਹ ਇਹ ਜਿਹੜੇ ਪੱਚੀ ਤੀਹ ਜਣੇ ਹੈਗੇ ਉਹ ਸੁਣਦੇ ਆ, ਉੱਥੇ ਚੱਲ ਜਾਂਦੀਆਂ ਤੇ ਹਜ਼ਾਰਾਂ ਸੁਣਦੇ ਨੇ ਉੱਥੇ।
ਬੀਬੀ ਸਮਝਣਾ ਕੋਲ ਤੁਹਾਡੀ ਸਾਲਾ ਇਹ ਤੁਹਾਨੂੰ।
ਹਾਂਜੀ, ਬਿਲਕੁਲ ਜੀ। ਸਾਡੇ ਘਰਾਂ 'ਚ ਮੇਰਾ ਮੁੱਖ ਉਦੇਸ਼, ਕਿਉਂ ਇੱਥੇ ਭੈਣਾਂ ਨੇ, ਰਸੋਈ ਕਿਹਦੇ ਹੱਥ 'ਚ ਹੁੰਦੀ ਆ? ਲੇਡੀਜ਼ ਦੇ ਹੱਥ 'ਚ ਹੁੰਦੀ ਆ। ਖਾਣਾ ਕਿਹਨੇ ਬਣਾਉਣਾ ਆ? ਲੇਡੀਜ਼ ਨੇ ਬਣਾਉਣਾ। ਇਸ ਕਰਕੇ ਘਰ ਦੀ ਸਿਹਤ ਦਾ ਕੰਟਰੋਲ ਕਿਹਦੇ ਹੱਥ 'ਚ ਆ? ਉਹ ਲੇਡੀਜ਼ ਦੇ ਹੱਥ 'ਚ ਆ। ਸੋ ਇੰਨੀਆਂ ਗੱਲਾਂ ਕਹਿੰਦਾ ਹੋਇਆ ਮੈਂ ਤੁਹਾਡੇ ਕੋਲ ਇਜਾਜ਼ਤ ਲੈਣਾ ਜੀ।